ਸਾਜਨ ਪ੍ਰੀਤ ਲਗਾ ਕੇ।
ਐਕਚੁਅਲੀ ਉਹ ਜੋ ਵੀਡੀਓ ਬਣੀ ਸੀ ਮੈਮ, ਐਕਚੁਅਲੀ ਮੈਂ ਘਰ ਵਿੱਚ ਕੰਮ ਕਰ ਰਿਹਾ ਸੀ ਅਤੇ ਉਹ ਇਸ ਤਰ੍ਹਾਂ ਹੀ ਅਸੀਂ ਗਾ ਰਹੇ ਸੀ, ਤਾਂ ਮੇਰੇ ਮਤਲਬ ਜਿਹੜੇ ਹੈਗੇ ਨੇ ਸਾਲਾ ਸਾਹਿਬ ਨੇ, ਉਹਨਾਂ ਨੇ ਵੀਡੀਓ ਰਿਕਾਰਡ ਕੀਤੀ।
ਹੂੰ ਹੂੰ
ਉਹਨਾਂ ਨੇ ਆਪਣੀ ਰਿਕਾਰਡ ਕਰਕੇ ਵੀਡੀਓ ਜਿਹੜੀ ਆਪਣੇ ਮਤਲਬ ਫਰੈਂਡ ਨੂੰ ਦਿੱਤੀ, ਉਹਨਾਂ ਆਪਣੇ ਪੇਜ ਦੇ ਉੱਤੇ ਪਾਈ ਸੀ ਅਤੇ ਮੈਨੂੰ ਉਸ ਵੀਡੀਓ ਬਾਰੇ ਪਤਾ ਵੀ ਨਹੀਂ ਸੀ।
ਹੂੰ।
ਉਹਨਾਂ ਮਤਲਬ ਸੁਬਾਹ ਨੂੰ ਮੈਨੂੰ ਫੋਨ ਕਰ ਰਹੇ ਨੇ ਕਿ ਯਾਰ ਤੁਸੀਂ ਆਪਣਾ ਮਤਲਬ Facebook ਦੇਖੋ, ਮਤਲਬ ਤੁਸੀਂ ਇੰਨਾ ਵਾਇਰਲ ਹੋ ਗਏ ਹੋ ਕਿ ਜਿਹੜੀ ਤੁਹਾਡੀ ਵੀਡੀਓ ਮੈਂ ਰਾਤ ਮਤਲਬ ਪਾਈ ਸੀ ਤਾਂ ਉਹ ਮਤਲਬ ਬਹੁਤ ਜ਼ਿਆਦਾ ਮਤਲਬ ਲੋਕ ਜਿਹੜਾ ਵਾ ਉਹਨੂੰ ਲਾਈਕ ਕਰ ਰਹੇ ਨੇ, ਪਸੰਦ ਕਰ ਰਹੇ।
ਤੇ ਇੰਨੀ ਖੂਬਸੂਰਤ ਆਵਾਜ਼ ਹੋਣ ਦੇ ਬਾਵਜੂਦ ਵੀ ਉਸ ਮੁਕਾਮ ਤੇ ਨਹੀਂ ਪਹੁੰਚ ਪਾਏ ਜਿੱਥੇ ਹੋਣਾ ਚਾਹੀਦਾ ਸੀ, ਇਹਦੇ ਕੀ ਕਾਰਨ ਮੰਨਦੇ ਹੋ?
ਜੀ ਮੈਮ, ਘਰ ਦੀ ਗਰੀਬੀ ਦੇ ਕਾਰਨ ਮੈਮ, ਸ਼ੁਰੂ ਤੋਂ ਹੀ ਮਤਲਬ ਘਰ ਦੀ ਜਿਹੜੀ ਕੰਡੀਸ਼ਨ ਹੈ ਉਹ ਇੰਨੀ ਜ਼ਿਆਦਾ ਸਹੀ ਨਹੀਂ ਸੀ। ਇਸ ਕਰਕੇ ਥੋੜ੍ਹਾ ਜਿਹਾ ਆਪਣੇ ਘਰ ਦੀ ਕੰਡੀਸ਼ਨ ਦਾ ਕਰਕੇ, ਗਰੀਬੀ ਦਾ ਕਰਕੇ ਇਸ ਤੱਕ ਅੱਗੇ ਨਹੀਂ ਪਹੁੰਚ ਸਕੇ ਮੈਮ ਜੀ।
ਹੂੰ ਹੂੰ
ਘਰ ਦੇ ਮੈਮ ਇੱਕ ਹੀ ਕਮਰਾ ਸੀ, ਉਸ ਦੇ ਵਿੱਚ ਸਾਰੇ ਗੁਜ਼ਾਰਾ ਕਰਦੇ ਸੀ, ਮਤਲਬ 6 ਮੈਂਬਰ ਸਾਂ ਅਸੀਂ ਘਰ ਦੇ ਫੈਮਿਲੀ, ਅਤੇ ਉਸ ਦੇ ਵਿੱਚ ਹੀ ਤਾਂ ਜਿਹੜੇ ਮਤਲਬ ਰਿਸ਼ਤੇਦਾਰ ਸੀ ਉਹ ਵੀ ਮਤਲਬ ਬੜਾ ਘੱਟ ਆਉਣਾ ਪਸੰਦ ਕਰਦੇ ਸੀ ਘਰ ਦੇ ਵਿੱਚ ਕਿ ਯਾਰ ਜਾਵਾਂਗੇ ਉੱਥੇ ਜਾ ਕੇ ਰਵਾਂਗੇ ਕਿੱਥੇ, ਮਤਲਬ ਇਹਨਾਂ ਦਾ ਆਪਣਾ ਹੀ ਬੜਾ ਮੁਸ਼ਕਿਲ ਗੁਜ਼ਾਰਾ ਹੁੰਦਾ ਹੈ, ਕੋਈ ਆਉਣਾ ਵੀ ਪਸੰਦ ਨਹੀਂ ਕਰਦਾ ਸੀ ਮੈਮ ਉਸ ਟਾਈਮ ਦੇ ਉੱਤੇ।
ਹੂੰ ਹੂੰ।
ਇਸ ਤਰ੍ਹਾਂ ਦੇ ਹਾਲਾਤ ਸੀ।
ਤੇ ਵੀਰੇ ਕੰਮ ਕੀ ਕਰਦੇ ਹੋ ਤੁਸੀਂ?
ਜੀ ਮੈਮ, ਮੈਂ ਗੰਨੇ ਦੇ ਰਸ ਦਾ ਕੰਮ ਕਰਦਾ ਮੈਮ, ਗੰਨੇ ਦੀ ਰੇਹੜੀ ਹੈ, ਉਹਦਾ ਕੰਮ ਕਰਦੇ ਹਾਂ ਮੈਮ ਅਸੀਂ।
ਹੂੰ। ਅੱਛਾ।
ਅਤੇ ਮੈਕਸੀਮਮ ਜਿੰਨੇ ਵੀ ਜਿਹੜੇ ਸਾਡੇ ਫੈਮਿਲੀ ਮੈਂਬਰ ਨੇ ਉਹ ਸਾਰੇ ਮਤਲਬ ਉਸ ਤੋਂ ਹੀ ਮਤਲਬ ਸਾਡਾ ਗੁਜ਼ਾਰਾ ਚੱਲਦਾ ਹੈ। ਕਦੀ ਕਦੀ ਤਾਂ ਮੈਮ ਬਿਲਕੁਲ ਇੱਦਾਂ ਵੀ ਹੁੰਦਾ ਵਾ ਕਿ ਬਿਲਕੁਲ ਮਾਲ ਵੀ ਨਹੀਂ ਮਿਲਦਾ, ਗੰਨਾ ਨਹੀਂ ਮਿਲਣਾ, ਅਤੇ ਮੈਮ ਕਦੀ ਕਦੀ ਤਾਂ 4-5 ਦਿਨ ਇਸ ਤਰ੍ਹਾਂ ਬਿਲਕੁਲ ਮਤਲਬ ਦਿਹਾੜੀ ਵੀ ਨਹੀਂ ਲੱਗਣੀ ਅਤੇ ਮੈਮ ਇਸ ਤਰ੍ਹਾਂ ਬੈਠਣਾ ਪੈ ਜਾਂਦਾ, ਅਤੇ ਉਹ ਮੈਮ ਬੜਾ ਮੁਸ਼ਕਿਲ ਹੁੰਦਾ ਮੈਮ ਉਸ ਟਾਈਮ ਦੇ ਉੱਤੇ ਜੀ।
ਹੂੰ ਹੂੰ। ਉਹ ਇੱਕ ਦਿਨ ਮਤਲਬ ਕਿ ਇੱਦਾਂ ਦਾ ਆਇਆ ਹੋਵੇ ਜਦੋਂ ਰੋਟੀ ਵੀ ਨਹੀਂ ਨਸੀਬ ਹੋਈ?
ਜੀ ਮੈਮ, ਇਸ ਤਰ੍ਹਾਂ ਮਤਲਬ ਬਹੁਤ ਦਿਨ ਇੱਦਾਂ ਦੇ ਆਏ ਨੇ ਜਿਸ ਟਾਈਮ ਦੇ ਉੱਤੇ ਕਿ ਮਤਲਬ ਡੈਡ ਵੀ ਕੰਮ ਨਹੀਂ ਸੀ ਕਰਦੇ ਅਤੇ ਬਿਲਕੁਲ ਅਸੀਂ ਵੀ ਬਿਲਕੁਲ ਮੈਮ, ਅਤੇ ਉਸ ਟਾਈਮ ਦੇ ਉੱਤੇ ਮਤਲਬ ਮੈਮ ਇੱਕ ਗੰਢੇ ਦੇ ਨਾਲ ਮੈਮ ਮਿਰਚਾਂ ਪਿਆਜ਼ ਦੇ ਨਾਲ ਮਤਲਬ ਉਹਦੇ ਨਾਲ ਹੀ ਮੈਂ ਰੋਟੀ ਖਾਧੀ ਹੈ ਮੈਮ ਬਿਲਕੁਲ।
ਹੂੰ
ਬਿਲਕੁਲ ਅੱਜ ਉਹ ਵੀ ਹਾਲਾਤ ਜਦੋਂ ਚੇਤਾ ਕਰਦੇ ਹਾਂ ਅਤੇ ਮੈਮ ਬੜਾ ਉਹ ਵੀ ਟਾਈਮ ਸੀ ਜਦੋਂ ਇੱਕ ਮਤਲਬ ਰੋਟੀ ਵੀ ਨਸੀਬ ਬੜੀ ਮੁਸ਼ਕਿਲ ਦੇ ਨਾਲ, ਅਤੇ ਅੱਜ ਇੱਕ ਇਹ ਵੀ ਟਾਈਮ ਹੈ ਕਿ ਚਲੋ ਥੋੜ੍ਹਾ ਜਿਹਾ ਮਾਲਕ ਨੇ ਥੋੜ੍ਹਾ ਜਿਹਾ ਸਾਥ ਦਿੱਤਾ, ਚਲੋ ਰੋਟੀ ਅੱਛਾ ਗੁਜ਼ਰ ਰਿਹਾ।
ਹੂੰ
ਓ ਕਦੀ ਆ ਮਿਲ ਸਾਂਵਲੀਆ।
Punjab News ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਸ ਵੀਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੁੰਦੀ ਪਈ ਹੈ, ਜਿਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਵੀਰ ਹੋਰੀ ਬਹੁਤ ਸੋਹਣਾ ਗੀਤ ਗਾਉਂਦੇ ਪਏ ਨੇ ਤੇ ਕਾਫੀ ਤੁਹਾਡੇ ਸਾਰਿਆਂ ਦੇ ਵੱਲੋਂ ਇਸ ਵੀਡੀਓ ਨੂੰ ਪਿਆਰ ਦਿੱਤਾ ਗਿਆ, ਪਸੰਦ ਕੀਤਾ ਗਿਆ ਤੇ ਬਹੁਤ ਸਾਰੇ ਕਮੈਂਟਸ ਵੀ ਆਉਂਦੇ ਪਏ ਸੀ। ਵੀਰ ਨੂੰ ਕਾਫੀ ਐਪਰੀਸ਼ੀਏਟ ਲੋਕਾਂ ਦੇ ਵੱਲੋਂ ਕੀਤਾ ਗਿਆ। ਸੋ ਬਹੁਤ ਸਾਰੀਆਂ ਅੱਜ ਵੀਰ ਦੇ ਨਾਲ ਗੱਲਾਂ ਕਰਨੀਆਂ ਨੇ, ਉਹਨਾਂ ਦੀ ਜ਼ੁਬਾਨੀ ਕੁਝ ਗੀਤ ਸੁਣਨੇ ਨੇ। ਸਭ ਤੋਂ ਪਹਿਲਾਂ ਸੰਦੀਪ ਵੀਰੇ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਵੀਰੇ।
ਜੀ ਜੀ ਮੈਮ, ਸ਼ੁਕਰੀਆ ਮੈਮ।
ਜੀ, ਤੇ ਸਭ ਤੋਂ ਪਹਿਲਾਂ ਦੱਸੋ, ਸਿਹਤ ਕਿਵੇਂ ਆ?
ਜੀ ਜੀ ਮੈਮ, ਸਭ ਤੋਂ ਪਹਿਲਾਂ ਮੈਂ ਇੱਥੋਂ ਭਾਜੀ ਨੇ ਮਤਲਬ ਕਾਲ ਕੀਤਾ ਸੀ ਕਿ ਭਾਜੀ ਤੁਸੀਂ ਇੱਥੇ ਮਤਲਬ ਜਲੰਧਰ ਆਓ ਤੁਸੀਂ ਇਸ ਤਰ੍ਹਾਂ, ਤੇ ਤੁਹਾਡਾ ਮਤਲਬ ਵੀਡੀਓ ਜਿਹੜਾ ਬਹੁਤ ਜ਼ਿਆਦਾ ਵਾਇਰਲ ਹੋ ਲਿਆ ਇਸ ਤਰ੍ਹਾਂ। ਤੇ ਉਸ ਤੋਂ ਇਲਾਵਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਜਿੰਨੇ ਵੀ ਸਾਰੇ ਦੋਸਤਾਂ ਦਾ ਕਿ ਜਿੰਨਾ ਮੇਰੀ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ Punjab News ਵਾਲਿਆਂ ਦਾ ਵੀ ਬਹੁਤ ਬਹੁਤ ਮੈਂ ਬਹੁਤ ਧੰਨਵਾਦੀ ਹਾਂ ਕਿ ਜਿੰਨਾ ਮੈਨੂੰ ਅੱਜ ਇੱਥੇ ਬੁਲਾ ਕੇ ਜਿਹੜਾ ਉਹ ਇੰਟਰਵਿਊ ਦਾ ਮੌਕਾ ਦਿੱਤਾ। ਜੀ ਮੈਮ।
ਅੱਛਾ ਵੀਰੇ, ਤੁਹਾਡੀ ਇੰਟਰਵਿਊ ਮਤਲਬ ਕਿ ਜਿਹੜੀ ਤੁਹਾਡੀ ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੁੰਦੀ ਪਈ ਹੈ ਤੇ ਇਸ ਵੀਡੀਓ ਨੂੰ ਲੈ ਕੇ ਲੋਕ ਕਾਫੀ ਤੁਹਾਨੂੰ ਮਤਲਬ ਐਪਰੀਸ਼ੀਏਟ ਕਰਦੇ ਪਏ ਨੇ।
ਜੀ ਜੀ ਮੈਮ।
ਸੋ ਵੀਡੀਓ ਕਿਵੇਂ ਬਣਾਈ ਸੀ, ਕਿਵੇਂ ਸੋਚਿਆ ਸੀ ਕਿ ਇਸ ਵੀਡੀਓ ਨੂੰ ਅਪਲੋਡ ਕਰਨਾ ਚਾਹੀਦਾ?
ਜੀ ਜੀ ਮੈਮ, ਐਕਚੁਅਲੀ ਉਹ ਜੋ ਵੀਡੀਓ ਬਣੀ ਸੀ ਮੈਮ, ਐਕਚੁਅਲੀ ਮੈਂ ਘਰ ਵਿੱਚ ਕੰਮ ਕਰ ਰਿਹਾ ਸੀ ਤੇ ਉਹ ਇਸ ਤਰ੍ਹਾਂ ਹੀ ਅਸੀਂ ਗਾ ਰਹੇ ਸੀ, ਤਾਂ ਮੇਰੇ ਮਤਲਬ ਜਿਹੜੇ ਹੈਗੇ ਨੇ ਸਾਲਾ ਸਾਹਿਬ ਨੇ, ਉਹਨਾਂ ਨੇ ਵੀਡੀਓ ਰਿਕਾਰਡ ਕੀਤੀ।
ਹੂੰ ਹੂੰ
ਉਹਨਾਂ ਨੇ ਆਪਣੀ ਰਿਕਾਰਡ ਕਰਕੇ ਵੀਡੀਓ ਜਿਹੜੀ ਆਪਣੇ ਮਤਲਬ ਫਰੈਂਡ ਨੂੰ ਦਿੱਤੀ, ਉਹਨਾਂ ਆਪਣੇ ਪੇਜ ਦੇ ਉੱਤੇ ਪਾਈ ਸੀ।
ਹੂੰ
ਤੇ ਮੈਨੂੰ ਉਸ ਵੀਡੀਓ ਬਾਰੇ ਪਤਾ ਵੀ ਨਹੀਂ ਸੀ। ਉਹਨਾਂ ਮਤਲਬ ਸੁਬਾਹ ਨੂੰ ਮੈਨੂੰ ਫੋਨ ਕਰ ਰਹੇ ਨੇ ਕਿ ਯਾਰ ਤੁਸੀਂ ਆਪਣਾ ਮਤਲਬ Facebook ਦੇਖੋ, ਮਤਲਬ ਤੁਸੀਂ ਇੰਨਾ ਵਾਇਰਲ ਹੋ ਗਏ ਹੋ ਕਿ ਜਿਹੜੀ ਤੁਹਾਡੀ ਵੀਡੀਓ ਮੈਂ ਰਾਤ ਮਤਲਬ ਪਾਈ ਸੀ ਤਾਂ ਉਹ ਮਤਲਬ ਬਹੁਤ ਜ਼ਿਆਦਾ ਮਤਲਬ ਲੋਕ ਜਿਹੜਾ ਵਾ ਉਹਨੂੰ ਲਾਈਕ ਕਰ ਰਹੇ ਨੇ, ਪਸੰਦ ਕਰ ਰਹੇ ਨੇ।
ਹੂੰ
ਤੇ ਇਸ ਤਰ੍ਹਾਂ ਮੈਮ ਮਤਲਬ ਮੈਨੂੰ ਪਤਾ ਨਹੀਂ ਸੀ ਇਸ ਵੀਡੀਓ ਬਾਰੇ ਬਿਲਕੁਲ ਵੀ।
ਹੂੰ।
ਜੀ
ਅੱਛਾ, ਉਸ ਵੀਡੀਓ ਦੇ ਵਿੱਚ ਇੱਕ ਗੀਤ ਗਾ ਰਹੇ ਹੋ ਬਹੁਤ ਪਿਆਰਾ, ਸਾਡੀ ਆਡੀਅੰਸ ਨੂੰ ਦੁਬਾਰਾ ਤੋਂ ਸੁਣਾ ਦਿਓ ਉਹ ਗੀਤ।
ਜੀ ਜੀ ਮੈਮ, ਬਿਲਕੁਲ ਮੈਮ, ਉਹ ਪਾਕਿਸਤਾਨੀ ਸਿੰਗਰ ਹੈਗੇ ਨੇ ਅਸਦ ਅਬਾਸ, ਇਹ ਉਹਨਾਂ ਦਾ Song ਹੈ।
ਹੂੰ
ਜੀ ਜੀ ਮੈਮ, ਕਦੀ ਆ ਮਿਲ ਸਾਵਲੇ ਯਾਰ ਵੇ।
ਹੂੰ।
ਆ ਰੇ ਨਾ ਆ ਸਾਜਨ ਪ੍ਰੀਤ ਲਗਾ ਕੇ ਦੂਰ ਦੇਸ ਮਤ ਜਾਣਾ, ਦੂਰ ਦੇਸ ਮਤ ਜਾਣਾ, ਬਸੋ ਹਮਾਰੀ ਨਗਰੀ ਮੇਂ, ਮੋਹੇ ਸੁੰਦਰ ਮੁਖ ਦਿਖਲਾ ਜਾ, ਮੋਹੇ ਸੁੰਦਰ ਮੁਖ ਦਿਖਲਾ ਦਿਖਲਾ ਜਾਣਾ। ਓ ਕਦੀ ਆ ਮਿਲ ਸਾਂਵਲ ਯਾਰ ਵੇ, ਓ ਕਦੀ ਆ ਮਿਲ ਸਾਂਵਲ ਯਾਰ ਵੇ, ਮੇਰੇ ਲੂਲੂ ਚੀਖ ਪੁਕਾਰ ਵੇ, ਮੇਰੇ ਲੂਲੂ ਚੀਖ ਪੁਕਾਰ ਵੇ, ਓ ਕਦੀ ਆ ਮਿਲ ਸਾਂਵਲ ਯਾਰ ਵੇ। ਵੇ ਸਾਂਵਲ ਯਾਰ, ਵੇ ਸਾਂਵਲ ਯਾਰ, ਵੇ ਸਾਂਵਲ ਯਾਰ ਵੇ। ਸ਼ੁਕਰੀਆ ਮੈਮ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਆਵਾਜ਼ ਹੈ ਵੀਰੇ ਤੁਹਾਡੀ।
ਜੀ ਸ਼ੁਕਰੀਆ ਮੈਮ।
ਤੇ ਇੰਨੀ ਖੂਬਸੂਰਤ ਆਵਾਜ਼ ਹੋਣ ਦੇ ਬਾਵਜੂਦ ਵੀ ਉਸ ਮੁਕਾਮ ਤੇ ਨਹੀਂ ਪਹੁੰਚ ਪਾਏ ਜਿੱਥੇ ਹੋਣਾ ਚਾਹੀਦਾ ਸੀ, ਇਹਦੇ ਕੀ ਕਾਰਨ ਮੰਨਦੇ ਹੋ?
ਜੀ ਮੈਮ, ਘਰ ਦੀ ਗਰੀਬੀ ਦੇ ਕਾਰਨ ਮੈਮ, ਸ਼ੁਰੂ ਤੋਂ ਹੀ ਮਤਲਬ ਘਰ ਦੀ ਜਿਹੜੀ ਕੰਡੀਸ਼ਨ ਹੈ ਉਹ ਇੰਨੀ ਜ਼ਿਆਦਾ ਸਹੀ ਨਹੀਂ ਸੀ। ਇਸ ਕਰਕੇ ਥੋੜ੍ਹਾ ਜਿਹਾ ਆਪਣੇ ਘਰ ਦੀ ਕੰਡੀਸ਼ਨ ਦਾ ਕਰਕੇ, ਗਰੀਬੀ ਦਾ ਕਰਕੇ ਇਸ ਤੱਕ ਅੱਗੇ ਨਹੀਂ ਪਹੁੰਚ ਸਕੇ ਮੈਮ ਜੀ।
ਅੱਛਾ, ਘਰ ਦੇ ਕੀ ਹਾਲਾਤ ਸਨ, ਉਹਨਾਂ ਬਾਰੇ ਵੀ ਥੋੜ੍ਹਾ ਦੱਸੋ।
ਜੀ ਮੈਮ, ਘਰ ਦੇ ਮੈਮ ਇੱਕ ਹੀ ਕਮਰਾ ਸੀ, ਉਸ ਦੇ ਵਿੱਚ ਸਾਰੇ ਗੁਜ਼ਾਰਾ ਕਰਦੇ ਸੀ। ਮਤਲਬ 6 ਮੈਂਬਰ ਸਾਂ ਅਸੀਂ ਘਰ ਦੇ ਫੈਮਿਲੀ, ਅਤੇ ਉਸ ਦੇ ਵਿੱਚ ਹੀ ਤਾਂ ਜਿਹੜੇ ਮਤਲਬ ਰਿਸ਼ਤੇਦਾਰ ਸੀ ਉਹ ਵੀ ਮਤਲਬ ਬੜਾ ਘੱਟ ਆਉਣਾ ਪਸੰਦ ਕਰਦੇ ਸੀ ਘਰ ਦੇ ਵਿੱਚ ਕਿ ਯਾਰ ਜਾਵਾਂਗੇ ਉੱਥੇ ਜਾ ਕੇ ਰਵਾਂਗੇ ਕਿੱਥੇ, ਮਤਲਬ ਇਹਨਾਂ ਦਾ ਆਪਣਾ ਹੀ ਬੜਾ ਮੁਸ਼ਕਿਲ ਗੁਜ਼ਾਰਾ ਹੁੰਦਾ ਹੈ, ਕੋਈ ਆਉਣਾ ਵੀ ਪਸੰਦ ਨਹੀਂ ਕਰਦਾ ਸੀ ਮੈਮ ਉਸ ਟਾਈਮ ਦੇ ਉੱਤੇ। ਇਸ ਤਰ੍ਹਾਂ ਦੇ ਹਾਲਾਤ ਸੀ ਜੀ ਮੈਮ।
ਤੇ ਵੀਰੇ ਕੰਮ ਕੀ ਕਰਦੇ ਹੋ ਤੁਸੀਂ?
ਜੀ ਮੈਮ, ਮੈਂ ਗੰਨੇ ਦੇ ਰਸ ਦਾ ਕੰਮ ਕਰਦਾ ਮੈਮ, ਗੰਨੇ ਦੀ ਰੇਹੜੀ ਹੈ, ਉਹਦਾ ਕੰਮ ਕਰਦੇ ਹਾਂ ਮੈਮ ਅਸੀਂ। ਅਤੇ ਮੈਕਸੀਮਮ ਜਿੰਨੇ ਵੀ ਜਿਹੜੇ ਸਾਡੇ ਫੈਮਿਲੀ ਮੈਂਬਰ ਨੇ ਉਹ ਸਾਰੇ ਮਤਲਬ ਉਸ ਤੋਂ ਹੀ ਮਤਲਬ ਸਾਡਾ ਗੁਜ਼ਾਰਾ ਚੱਲਦਾ ਹੈ ਮੈਮ। ਜੀ ਮੈਮ।
ਅੱਛਾ, ਹੋ ਜਾਂਦਾ ਠੀਕ ਠਾਕ ਗੁਜ਼ਾਰਾ ਇਹਦੇ ਨਾਲ?
ਕਿਉਂਕਿ ਅੱਜ ਕੱਲ੍ਹ ਤੇ ਮਾਰਕੀਟ 'ਚ ਕੰਪੀਟੀਸ਼ਨ ਵੀ ਬਹੁਤ ਹੈ।
ਜੀ ਜੀ ਮੈਮ। ਜੀ ਜੀ ਮੈਮ, ਬਿਲਕੁਲ ਕੰਪੀਟੀਸ਼ਨ ਬਹੁਤ ਹੈ। ਕਦੀ ਕਦੀ ਤਾਂ ਮੈਮ ਬਿਲਕੁਲ ਇੱਦਾਂ ਵੀ ਹੁੰਦਾ ਵਾ ਕਿ ਬਿਲਕੁਲ ਮਾਲ ਵੀ ਨਹੀਂ ਮਿਲਦਾ, ਗੰਨਾ ਨਹੀਂ ਮਿਲਣਾ, ਅਤੇ ਮੈਮ ਕਦੀ ਕਦੀ ਤਾਂ 4-5 ਦਿਨ ਇਸ ਤਰ੍ਹਾਂ ਬਿਲਕੁਲ ਮਤਲਬ ਦਿਹਾੜੀ ਵੀ ਨਹੀਂ ਲੱਗਣੀ ਅਤੇ ਮੈਮ ਇਸ ਤਰ੍ਹਾਂ ਬੈਠਣਾ ਪੈ ਜਾਂਦਾ, ਅਤੇ ਉਹ ਮੈਮ ਬੜਾ ਮੁਸ਼ਕਿਲ ਹੁੰਦਾ ਮੈਮ ਉਸ ਟਾਈਮ ਦੇ ਉੱਤੇ।
ਹੂੰ ਹੂੰ ਹੂੰ।
ਜੀ।
ਅੱਛਾ, ਕਦੇ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਦਿਨ ਗੁਜ਼ਾਰਿਆ ਕਿ ਜਦੋਂ ਇੱਕ ਦਿਨ ਮਤਲਬ ਕਿ ਇੱਦਾਂ ਦਾ ਆਇਆ ਹੋਵੇ ਜਦੋਂ ਰੋਟੀ ਵੀ ਨਹੀਂ ਨਸੀਬ ਹੋਈ?
ਜੀ ਜੀ ਮੈਮ, ਇਸ ਤਰ੍ਹਾਂ ਮਤਲਬ ਬਹੁਤ ਦਿਨ ਇੱਦਾਂ ਦੇ ਆਏ ਨੇ ਜਿਸ ਟਾਈਮ ਦੇ ਉੱਤੇ ਕਿ ਮਤਲਬ ਡੈਡ ਵੀ ਕੰਮ ਨਹੀਂ ਸੀ ਕਰਦੇ ਅਤੇ ਬਿਲਕੁਲ ਅਸੀਂ ਵੀ ਬਿਲਕੁਲ ਮੈਮ, ਅਤੇ ਉਸ ਟਾਈਮ ਦੇ ਉੱਤੇ ਮਤਲਬ ਮੈਮ ਇੱਕ ਗੰਢੇ ਦੇ ਨਾਲ ਮੈਮ, ਮਿਰਚਾਂ ਪਿਆਜ਼ ਦੇ ਨਾਲ, ਮਤਲਬ ਉਹਦੇ ਨਾਲ ਹੀ ਮੈਂ ਰੋਟੀ ਖਾਧੀ ਹੈ ਮੈਮ, ਬਿਲਕੁਲ।
ਹੂੰ। ਤੇ ਉਹਨਾਂ ਹਾਲਾਤਾਂ ਨੂੰ ਜਦੋਂ ਅੱਜ ਚੇਤਾ ਕਰਦੇ ਹੋ ਤਾਂ ਫਿਰ?
ਜੀ ਜੀ ਮੈਮ, ਬਿਲਕੁਲ, ਅੱਜ ਉਹ ਵੀ ਹਾਲਾਤ ਜਦੋਂ ਚੇਤਾ ਕਰਦੇ ਹਾਂ ਅਤੇ ਮੈਮ ਬੜਾ ਉਹ ਵੀ ਟਾਈਮ ਸੀ ਜਦੋਂ ਇੱਕ ਮਤਲਬ ਰੋਟੀ ਵੀ ਨਸੀਬ ਬੜੀ ਮੁਸ਼ਕਿਲ ਦੇ ਨਾਲ, ਅਤੇ ਅੱਜ ਇੱਕ ਇਹ ਵੀ ਟਾਈਮ ਹੈ ਕਿ ਚਲੋ ਥੋੜ੍ਹਾ ਜਿਹਾ ਮਾਲਕ ਨੇ ਥੋੜ੍ਹਾ ਜਿਹਾ ਸਾਥ ਦਿੱਤਾ, ਚਲੋ ਰੋਟੀ ਮੈਮ ਅੱਛਾ ਗੁਜ਼ਰ ਰਿਹਾ ਜਿਹੜਾ।
ਹੂੰ ਹੂੰ।
ਜੀ ਮੈਮ।
ਅੱਛਾ, ਜਦੋਂ ਕਹਿੰਦੇ ਨੇ ਕਿ ਘਰ ਦੇ ਵਿੱਚ ਗਰੀਬੀ ਹੋਵੇ ਤੇ ਗਾਇਕੀ ਦਾ ਫਿਰ ਸ਼ੌਂਕ ਹੋਵੇ ਤੇ ਫਿਰ ਬਹੁਤ ਤਾਨੇ ਸੁਣਨ ਨੂੰ ਵੀ ਮਿਲਦੇ ਆ। ਤੇ ਥੋੜ੍ਹਾ ਜਿਹਾ ਇਸ ਬਾਰੇ ਵੀ ਦੱਸੋ ਕਿ ਕੀ ਕੁਝ ਉਸ ਵੇਲੇ ਰਿਸ਼ਤੇਦਾਰਾਂ ਨੇ ਕਿਹਾ ਜਦੋਂ ਤੁਸੀਂ ਇਹ ਸ਼ੌਂਕ ਆਪਣੇ ਮਾਪਿਆਂ ਨਾਲ ਸ਼ੇਅਰ ਕੀਤਾ ਜਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ, ਫੈਮਿਲੀ ਨੂੰ ਜਾਂ ਰਿਸ਼ਤੇਦਾਰਾਂ ਨੂੰ ਜਾਂ ਆਂਢ ਗੁਆਂਢ ਨੂੰ ਦੱਸਿਆ ਕਿ ਮੈਨੂੰ ਗਾਉਣ ਦਾ ਸ਼ੌਂਕ ਹੈ, ਜਾਂ ਉਹਨਾਂ ਨੇ ਤੁਹਾਡੀ ਆਵਾਜ਼ ਸੁਣੀ ਹੋਵੇ?
ਜੀ ਜੀ। ਜੀ ਜੀ ਮੈਮ, ਐਕਚੁਅਲੀ ਮੈਮ ਜਿਹੜਾ ਘਰ ਦੇ ਵਿੱਚ ਹੀ ਮਤਲਬ ਡੈਡ ਗਾਉਂਦੇ ਸੀ।
ਅੱਛਾ, ਤੁਹਾਡੇ ਫਾਦਰ ਸਾਹਿਬ ਗਾਉਂਦੇ ਸੀ?
ਫਾਦਰ ਸਾਹਿਬ ਗਾਉਂਦੇ ਸੀ ਅਤੇ ਉਹਨਾਂ ਦੇ ਨਾਲ ਹੀ ਮੈਨੂੰ ਸ਼ੁਰੂ ਤੋਂ ਮਤਲਬ ਇਹ ਜਿਹੜਾ ਗਾਣ ਦਾ ਮਤਲਬ ਸ਼ੌਕ ਪੈ ਗਿਆ ਮੈਮ।
ਹੂੰ
ਡੈਡ ਦੇ ਨਾਲ ਮੈਮ ਮੈਂ ਇਸ ਤਰ੍ਹਾਂ ਸ਼ੋਅ ਦੇ ਉੱਤੇ ਜਾਂਦਾ ਹੁੰਦਾ ਸੀ, ਜਾਗਰਣ, ਕਵਾਲੀ ਵਗੈਰਾ, ਅਤੇ ਉਹ ਆਪਣੇ ਨਾਲ ਹੀ ਲੈ ਕੇ ਜਾਂਦੇ ਹੁੰਦੇ ਸੀ ਮੈਮ।
ਹੂੰ ਹੂੰ
ਬਟ ਇਹ ਹੈ ਕਿ ਜਿਵੇਂ ਜਿਵੇਂ ਮੈਮ ਸਮਾਂ ਗੁਜ਼ਰਦਾ ਗਿਆ ਕਿ ਮਤਲਬ ਡੈਡ ਵੀ ਮਤਲਬ ਬਹੁਤ ਜ਼ਿਆਦਾ ਮਤਲਬ ਤਾਨੇ ਦੇਣ ਲੱਗ ਪਏ ਕਿ ਯਾਰ ਤੂੰ ਮਤਲਬ ਇਸ ਲਾਈਨ ਦੇ ਵਿੱਚ ਕੁਛ ਨਹੀਂ ਰੱਖਿਆ ਯਾਰ, ਤੂੰ ਮਤਲਬ ਆਪਣਾ ਹੋਰ ਕੋਈ ਕੰਮ ਦੇਖ ਲੈ, ਇਸ ਦੇ ਵਿੱਚ ਕੁਛ ਨਹੀਂ ਹੈਗਾ ਇਹੋ ਜਿਹਾ।
ਹੂੰ
ਅਤੇ ਬੜੇ ਬਾਹਰਦਿਆਂ ਨੇ ਮਤਲਬ ਕੀ ਬੋਲਣਾ ਮੈਮ, ਘਰ ਦੇ ਹੀ ਬੜਾ ਇੱਦਾਂ ਕਹਿਣ ਲੱਗ ਪਏ ਕਿ ਨਹੀਂ ਯਾਰ ਤੂੰ ਕੋਈ ਹੋਰ ਕੰਮ ਦੇਖ ਲੈ, ਇਸ ਦੇ ਵਿੱਚ ਕੁਛ ਨਹੀਂ ਹੈਗਾ।
ਹੂੰ ਹੂੰ।
ਜੀ ਮੈਮ।
ਅੱਛਾ, ਤੇ ਜਦੋਂ ਤੁਹਾਡੇ ਪਰਿਵਾਰਕ ਮੈਂਬਰ, ਤੁਹਾਡੇ ਫਾਦਰ ਸਾਹਿਬ ਹੀ ਇਹ ਗੱਲਾਂ ਕਹਿੰਦੇ ਸੀ, ਉਸ ਵੇਲੇ ਤੁਸੀਂ ਨਹੀਂ ਸੋਚਿਆ ਕਿ ਮਤਲਬ ਆਪਣੀ ਲਾਈਨ ਬਦਲ ਲੈਣੀ ਚਾਹੀਦੀ, ਜੋ ਕਿੰਨਾ ਕਹਿ ਰਹੇ ਨੇ ਇਸੇ ਲਾਈਨ ਦੇ ਵਿੱਚ ਨੇ ਉਹ ਵੀ?
ਜੀ ਜੀ ਮੈਮ, ਬਿਲਕੁਲ, ਮੈਂ ਇੱਕਦਮ ਲਾਈਨ ਆਪਣੀ ਜਿਹੜੀ ਸੀ ਮੈਮ ਉਹ ਚੇਂਜ ਕਰ ਲਈ ਸੀ।
ਹੂੰ
ਉਹ ਦੁਬਾਰਾ ਮੈਮ ਮਤਲਬ ਵੀਡੀਓ ਇਹ ਜੋ ਵਾਇਰਲ ਹੋਈ ਹੈ, ਇਸ ਤਰ੍ਹਾਂ ਹੀ ਗਾ ਰਿਹਾ ਸੀ, ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਮਤਲਬ ਮੈਮ ਫਿਰ ਇਸ ਦਾ ਮਤਲਬ ਸ਼ੌਕ ਜਾਗਿਆ ਕਿ ਨਹੀਂ, ਤੁਹਾਨੂੰ ਜਦੋਂ ਲੋਕ ਕਹਿ ਰਹੇ ਨੇ ਕਿ ਤੁਸੀਂ ਬਹੁਤ ਵਧੀਆ ਗਾ ਰਹੇ ਹੋ, ਤੁਹਾਨੂੰ ਅੱਗੇ ਆਉਣਾ ਚਾਹੀਦਾ, ਅਤੇ ਮੈਮ ਫਿਰ ਮਤਲਬ ਇਹਨੂੰ ਕੰਟੀਨਿਊ ਕੀਤਾ, ਨਹੀਂ ਤਾਂ ਮੈਮ ਬਿਲਕੁਲ ਮੈਂ ਇਹਨੂੰ ਛੱਡ ਚੁੱਕਾ ਸੀ ਇਸ ਨੂੰ ਮਿਊਜ਼ਿਕ।
ਹੂੰ। ਅੱਛਾ, ਛੱਡ ਦਿੱਤਾ ਸੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਪਹਿਲਾਂ?
ਜੀ ਮੈਮ। ਜੀ ਜੀ ਮੈਮ, ਮਿਊਜ਼ਿਕ ਛੱਡ ਦਿੱਤਾ ਹੋਇਆ ਸੀ ਅਤੇ ਮੈਮ ਜੋ ਵੀ ਆਪਣਾ ਗੰਨੇ ਦੇ ਰਸ ਦਾ ਰੇਹੜੀ ਦਾ ਹੀ ਕੰਮ ਕਰ ਰਿਹਾ ਸੀ ਮੈਮ ਡੈਡ ਦੇ ਨਾਲ।
ਹੂੰ। ਅੱਛਾ, ਵੈਸੇ ਤਾਂ ਗਾਉਂਦੇ ਹੋਵੋਗੇ ਕਦੇ ਰੇਹੜੀ ਤੇ, ਕਦੇ ਇਕੱਲੇ ਬੈਠ ਕੇ, ਜਾਂ ਜਮਾਂ ਹੀ ਬਿਲਕੁਲ ਹੀ?
ਹਾਂ ਹਾਂ ਜੀ ਮੈਮ, ਬਿਲਕੁਲ ਬੰਦ ਕਰ ਦਿੱਤਾ ਸੀ, ਬੜਾ ਘੱਟ ਗਾਉਂਦਾ ਸੀ ਮੈਮ ਬਿਲਕੁਲ ਵੀ, ਕਿਉਂਕਿ ਡੈਡ ਜਿਹੜਾ ਉਹ ਮਤਲਬ ਕਹਿੰਦੇ ਸੀ ਕਿ ਯਾਰ ਇਸ ਕੰਮ ਦੇ ਵਿੱਚ ਰੱਖਿਆ ਕੁਝ ਨਹੀਂ, ਕਿਉਂਕਿ ਸਾਨੂੰ ਇਸ ਕੰਮ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ, ਹਾਸਲ ਕੁਝ ਨਹੀਂ ਹੋਇਆ, ਤੇ ਇਸ ਕਰਕੇ ਉਹਨਾਂ ਮਤਲਬ ਬੜਾ ਕਹਿੰਦੇ ਹੁੰਦੇ ਸੀ ਕਿ ਯਾਰ ਤੂੰ ਇਸ ਕੰਮ ਨੂੰ ਛੱਡ ਦੇ। ਜੀ ਮੈਮ।
ਅੱਛਾ, ਇੰਨੀ ਸੋਹਣੀ ਆਵਾਜ਼ ਹੈ ਤੁਹਾਡੀ, ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਜੇ ਤੁਹਾਨੂੰ ਕਿਤੇ ਆਫਰ ਆ ਗਈ ਕਿ ਹਾਂ ਵੀ ਤੁਸੀਂ ਫਿਲਮ 'ਚ ਗਾਣਾ ਗਾਉਣਾ ਜਾਂ ਵੈਸੇ ਤੁਹਾਨੂੰ ਕੋਈ ਤੁਹਾਡਾ ਗੀਤ ਕੱਢਣਾ, ਤਾਂ ਤੁਸੀਂ ਮਤਲਬ ਜਾਓਗੇ ਜਾਂ ਨਹੀਂ?
ਬਿਲਕੁਲ ਮੈਮ, ਬਿਲਕੁਲ ਜਾਵਾਂਗੇ ਮੈਮ, ਬਿਲਕੁਲ। ਕਿਉਂਕਿ ਹੁਣ ਥੋੜ੍ਹਾ ਜਿਹਾ ਚਲੋ ਡੈਡ ਨੂੰ ਵੀ ਮਨਾਇਆ, ਡੈਡ ਵੀ ਥੋੜ੍ਹਾ ਜਿਹਾ ਸਪੋਰਟ ਕਰ ਰਹੇ ਨੇ, ਤਾਂ ਬਿਲਕੁਲ ਜੇ ਇਹੋ ਜਿਹਾ ਕੋਈ ਵੀ ਮੌਕਾ ਮਿਲਦਾ ਤਾਂ ਜ਼ਰੂਰ ਜਾਵਾਂਗੇ ਮੈਮ, ਬਿਲਕੁਲ। ਜੀ।
ਅੱਛਾ, ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ ਤੇ ਸਾਡੀ ਆਡੀਅੰਸ ਨੂੰ ਇੱਕ ਹੋਰ ਗੀਤ ਸੁਣਾ ਦਿਓ।
ਹਾਂ ਜੀ ਮੈਮ। ਹੁਣ ਮੇਰੇ ਕੋਲੋਂ ਨਹੀਂਓ ਦੁੱਖ ਹੁੰਦੇ ਸਹਿਣ ਵੇ, ਹੁਣ ਮੇਰੇ ਕੋਲੋਂ ਨਹੀਂਓ ਦੁੱਖ ਹੁੰਦੇ ਸਹਿਣ ਵੇ, ਐਨੇ ਗਮ ਦਿੱਤੇ ਕੱਖ ਦਿੱਤਾ ਨਹੀਂਓ ਰਹਿਣ ਵੇ, ਹੁਣ ਮੇਰੇ ਕੋਲੋਂ ਨਹੀਂਓ ਦੁੱਖ ਹੁੰਦੇ ਸਹਿਣ ਵੇ। ਕਿਹੜੇ ਪਾਸੇ ਤੁਰ ਜਾਵਾਂ, ਕਿਹੜੀ ਮੇਰੀ ਥਾਂ ਵੇ, ਦਰਦਾਂ ਮਾਰੀ ਮੇਰਾ ਪੈ ਗਿਆ ਨਾਂ ਏ। ਕਿਹੜੇ ਪਾਸੇ ਤੁਰ ਜਾਵਾਂ, ਕਿਹੜੀ ਮੇਰੀ ਥਾਂ ਵੇ, ਦਰਦਾਂ ਮਾਰੀ ਮੇਰਾ ਪੈ ਗਿਆ ਨਾਂ ਏ। ਹਾਰੀ ਹੋਈ ਲੇਖਾਂ ਦੀ ਨੂੰ ਮਰਜ਼ੀ ਜੋ ਕਹਿਣ ਵੇ, ਐਨੇ ਗਮ ਦਿੱਤੇ ਕੱਖ ਦਿੱਤਾ ਨਹੀਂਓ ਰਹਿਣ ਵੇ, ਹੁਣ ਮੇਰੇ ਕੋਲੋਂ ਨਹੀਂਓ ਦੁੱਖ ਹੁੰਦੇ ਸਹਿਣ ਵੇ।
ਕਿਆ ਪਰਮਾਤਮਾ ਕੋਲੇ ਤਾਂ ਨਹੀਂ ਕੋਈ ਗਿਲਾ ਸ਼ਿਕਵਾ ਕਿ ਇੰਨੀ ਸੋਹਣੀ ਆਵਾਜ਼ ਦੇ ਦਿੱਤੀ ਤੇ ਫਿਰ ਉਸ ਮੁਕਾਮ ਤੱਕ ਪਹੁੰਚਣ ਦੇ ਲਈ ਇੰਨੇ ਸਾਰੇ ਅੜਿੱਕੇ ਜ਼ਿੰਦਗੀ ਦੇ ਵਿੱਚ?
ਨਹੀਂ ਨਹੀਂ ਮੈਮ, ਪਰਮਾਤਮਾ ਜੋ ਜੋ ਵੀ ਕਰਦਾ ਮੈਮ, ਬਿਲਕੁਲ ਸਹੀ ਕਰਦੇ ਨੇ। ਪਰਮਾਤਮਾ ਕਦੇ ਵੀ ਆ, ਜੋ ਗੋਡ ਹੈ, ਉਹ ਕਦੇ ਵੀ ਉਹ ਬੰਦੇ ਦੇ ਬਾਰੇ ਕਦੇ ਵੀ ਗਲਤ ਨਹੀਂ ਕਰਨਗੇ। ਕਿਸੇ ਨੂੰ ਕਦੋਂ ਤੇ ਕਿਸ ਵਕਤ ਦੇਣਾ ਹੈ, ਇਹ ਸਭ ਉਹਦੀ ਮਰਜ਼ੀ ਹੈ ਮੈਮ, ਬਿਲਕੁਲ।
ਅੱਛਾ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਤੇ ਰਹਿੰਦੇ ਹੋ ਤੁਸੀਂ, ਹਨਾ?
ਜੀ ਜੀ ਮੈਮ।
ਅੰਮ੍ਰਿਤਸਰ ਦੇ ਵਿੱਚ।
ਜੀ ਮੈਮ।
ਤੇ ਗੁਰਨਗਰੀ ਦੇ ਵਿੱਚ ਹਮੇਸ਼ਾ ਹੀ ਜਿਹੜਾ ਇਨਸਾਨ ਵਸਦਾ ਹੈ, ਬਹੁਤ ਖੁਦ ਨੂੰ ਭਾਗਯਸ਼ਾਲੀ ਮੰਨਦਾ ਹੈ ਨਾ, ਕਿ ਭਾਗਾਂ ਵਾਲਾ ਕਿ ਅਸੀਂ ਇਸ ਧਰਤੀ ਦੇ ਉੱਪਰ ਜਨਮ ਲਿਆ ਵਾ।
ਜੀ।
ਤੇ ਕਦੇ ਤੁਹਾਡੀ ਆ ਕੇ ਕਦੇ ਕਿਸੇ ਨੇ ਬਾਂਹ ਨਹੀਂ ਫੜੀ ਕਿ ਹਾਂ ਵੀ ਇੰਨਾ ਵਧੀਆ ਹੈਗਾ ਸਿੰਗਰ ਹੈ, ਇਹਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਜਾਂ ਇਹਨੂੰ ਸਪੋਰਟ ਕਰਨੀ ਚਾਹੀਦੀ, ਕਦੇ ਬਚਪਨ ਦੇ ਵਿੱਚ, ਕਦੇ ਤੁਹਾਨੂੰ ਜਵਾਨੀ ਦੇ ਵਿੱਚ?
ਨਹੀਂ ਨਹੀਂ ਮੈਮ, ਬਿਲਕੁਲ ਵੀ ਮੈਨੂੰ ਕਿਸੇ ਨੇ ਮਤਲਬ ਸਪੋਰਟ ਨਹੀਂ ਕੀਤਾ ਅੱਜ ਤੱਕ। ਸਿਰਫ ਡੈਡ ਸਪੋਰਟ ਕਰਦੇ ਸੀ ਥੋੜ੍ਹਾ ਜਿਹਾ। ਉਸ ਤੋਂ ਬਾਅਦ ਜਦੋਂ ਕੰਮ ਇਹਦੇ ਵਿੱਚ ਵੀ ਘੱਟ ਗਿਆ ਗਾਉਣ ਦੇ ਵਿੱਚ, ਤੇ ਮੈਮ ਉਹਨਾਂ ਵੀ ਸਪੋਰਟ ਕਰਨਾ ਫਿਰ ਛੱਡਤਾ ਕਿ ਨਹੀਂ ਯਾਰ, ਤੂੰ ਆਪਣਾ ਕੰਮ ਚੇਂਜ ਕਰ ਦੇ ਯਾਰ, ਇਸ ਦੇ ਵਿੱਚ ਕੁਛ ਨਹੀਂ ਰੱਖਿਆ। ਤੇ ਇਸ ਤੋਂ ਇਲਾਵਾ ਮੈਮ ਕਿਸੇ ਨੇ ਵੀ ਸਪੋਰਟ ਨਹੀਂ ਕੀਤੀ ਕਿ ਯਾਰ ਤੈਨੂੰ ਅੱਗੇ ਆਉਣਾ ਚਾਹੀਦਾ ਜਾਂ ਅਸੀਂ ਤੇਰਾ ਕੁਛ ਇਹੋ ਜਿਹਾ ਕਰਦੇ ਹਾਂ, ਐਸਾ ਕੁਛ ਵੀ ਨਹੀਂ, ਕਿਸੇ ਨੇ ਵੀ ਨਹੀਂ ਕੀਤਾ ਮੈਮ।
ਅੱਛਾ, ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੁੰਦੇ ਹੋ?
ਜੀ ਜੀ ਮੈਮ, ਬਿਲਕੁਲ, ਮਦਦ ਦੀ ਮੈਮ ਬਿਲਕੁਲ ਲੋੜ ਹੈ। ਮਤਲਬ ਜਿੰਨੇ ਵੀ ਦੋਸਤਾਂ ਵੱਲੋਂ ਆ, ਜਿੰਨੇ ਮੇਰਾ ਇਹੀ ਹੈ ਕਿ ਯਾਰ ਤੁਸੀਂ ਵੱਧ ਤੋਂ ਵੱਧ ਮੈਨੂੰ, ਬਹੁਤ ਅੱਗੇ ਵੀ ਤੁਸੀਂ ਮੇਰੀ ਜਿਹੜੀ ਆ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੈਂ ਉਹਦੇ ਲਈ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਇਹੀ ਕਹਿਣਾ ਵਾਂ ਕਿ ਜੇ ਤੁਹਾਨੂੰ ਪਸੰਦ ਆਉਂਦਾ ਵਾ ਤਾਂ ਤੁਸੀਂ ਜ਼ਰੂਰ ਥੋੜ੍ਹਾ ਜਿਹਾ ਹੈਲਪ ਕਰੋ। ਜੀ ਮੈਮ।
ਤੇ ਅੱਗੇ ਹੁਣ ਕੰਟੀਨਿਊ ਰੱਖੋਗੇ ਵੀਡੀਓਜ਼ ਬਣਾਉਣੀਆਂ?
ਜੀ ਜੀ ਮੈਮ, ਬਿਲਕੁਲ।
ਅੱਛਾ, ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਮਤਲਬ ਕਿ ਇੱਕ ਹੋਰ ਗੀਤ ਸੁਣਾ ਜਾਓ।
ਜੀ ਮੈਮ। ਰੱਬ ਬੰਦੇ ਦੀ ਜ਼ਾਤ ਇੱਕੋ ਤੇ ਜਿਵੇਂ ਕੱਪੜੇ ਦੀ ਜ਼ਾਤ ਹੈ ਰੂੰ, ਕੱਪੜੇ ਦੇ ਵਿੱਚ ਰੂੰ ਲੁਕਿਆ ਤੇ ਜਿਵੇਂ ਵਿੱਚ ਬੰਦੇ ਦੇ ਤੂੰ। ਆਪੇ ਬੋਲੇ ਆਪ ਬੁਲਾਵੇਂ, ਆਪੇ ਬੋਲੇ ਆਪ ਬੁਲਾਵੇਂ, ਆਪੇ ਆਪੇ ਬੋਲੇ ਆਪ ਬੁਲਾਵੇਂ, ਆਪ ਕਰੇ ਹੂ ਹੂ। ਤੂੰ ਮੰਨ ਜਾਂ ਨਾ ਮੰਨ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮੰਨ ਜਾਂ ਨਾ ਮੰਨ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਤੂੰ ਮੰਨਿਆ ਨਾ ਮਨ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੰਮ੍ਰਿਤਸਰ ਤੋਂ ਜਲੰਧਰ ਆਏ ਹੋ ਤੇ ਸਾਡੀ ਆਡੀਅੰਸ ਦੇ ਨਾਲ ਖਾਸ ਗੱਲਾਂ ਕੀਤੀਆਂ ਤੇ ਬਹੁਤ ਸੋਹਣੀ ਆਵਾਜ਼ ਦੇ ਵਿੱਚ ਗੀਤ ਗਾਏ।
ਜੀ ਜੀ ਮੈਮ, ਸ਼ੁਕਰੀਆ ਮੈਮ, ਬਹੁਤ ਬਹੁਤ ਸ਼ੁਕਰੀਆ ਕਿ Punjab News ਦਾ ਵੀ ਬਹੁਤ ਬਹੁਤ ਮੈਂ ਧੰਨਵਾਦੀ ਕਰਦਾ ਕਿ ਜਿਨ੍ਹਾਂ ਨੇ ਮਤਲਬ ਮੈਨੂੰ ਅੱਜ ਜਲੰਧਰ ਦੇ ਵਿੱਚ ਬੁਲਾ ਕੇ ਜਿਹੜਾ ਇੱਥੇ ਮਤਲਬ ਗਾਣ ਦਾ ਇੰਟਰਵਿਊ ਦਾ ਮੌਕਾ ਦਿੱਤਾ, ਅਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਜਿੰਨੇ ਵੀ ਦੋਸਤਾਂ ਦਾ ਕਿ ਜਿਨ੍ਹਾਂ ਇੰਨਾ ਜ਼ਿਆਦਾ ਮੈਨੂੰ ਪਿਆਰ ਦਿੱਤਾ। ਅਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਯਾਰ ਜਿੰਨਾ ਵੀ ਹੈ ਕਿ ਵੱਧ ਤੋਂ ਵੱਧ ਜਿਹੜਾ ਵਾ ਅੱਗੇ ਹੋਰ ਵੀ ਜਿਹੜਾ ਮੈਂ ਵਧੀਆ ਗਾ ਸਕਾਂ, ਅਤੇ ਤੁਸੀਂ ਇੱਦਾਂ ਹੀ ਜਿਹੜਾ ਵਾ ਉਹ ਸਪੋਰਟ ਕਰਦੇ ਰਹੋ। ਜੀ ਮੈਮ।
ਜੀ, ਸ਼ੁਕਰੀਆ ਸਰ ਜੀ।
Thank you.
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।